ਨੌਜਵਾਨਾਂ ਦੇ ਵਿੱਚ ਜੋਸ਼ ਹੀ ਇੰਨਾ ਭਰ ਗਿਆ। ਇਧਰਲੇ ਪਾਸੇ ਦਿਖਾ ਦਾਂ, ਆ ਸਾਡੇ ਆਮ ਆਦਮੀ ਪਾਰਟੀ ਦੇ ਜਾਣੀ ਕਿ ਕੱਟੜ ਕਹਿ ਦਈਏ ਆਪਾਂ, ਵਲੰਟੀਅਰ ਹੈ। ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਪਿਛਲੀ ਵਾਰ ਵੋਟਾਂ ਪਾਈਆਂ, ਮੂਹਰੇ ਲਾ ਕੇ ਪਿੰਡਾਂ ਦੇ ਵਿੱਚ ਵੀ ਜਾਣੀ ਕਿ ਪ੍ਰਚਾਰ ਕਰਿਆ। ਐਤਕੀ ਇਹਨਾਂ ਨੇ ਵੀ ਜਾਣੀ ਕਿ ਮਨ ਬਣਾ ਲਿਆ, ਜਿਹੜੀ ਵੋਟ ਪਾਉਣੀ ਆ ਸਰਬਜੀਤ ਸਿੰਘ ਖਾਲਸਾ ਨੂੰ ਪਾਉਣੀ ਆ। ਇਹਨਾਂ ਦੇ ਹੱਥ ਵਿੱਚ ਬੈਨਰ ਵੀ ਆ, ਇਹਨਾਂ ਦੇ ਵੀ ਜਾਣੇ। ਕਿਵੇਂ ਲੱਗਾ? ਤੁਸੀਂ ਤਾਂ ਜਾਣੀ ਕਿ ਵਲੰਟੀਅਰ ਹੋ ਆਮ ਆਦਮੀ ਪਾਰਟੀ ਦੇ, ਤੁਸੀਂ ਵੀ ਇੱਕ ਮਨ ਬਣਾ ਲਿਆ ਕਿ ਅਸੀਂ ਜਿਹੜੀ ਵੋਟ ਪਾਉਣੀ ਆ ਸਰਬਜੀਤ ਸਿੰਘ ਖਾਲਸਾ ਨੂੰ ਪਾਉਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ। ਅਸੀਂ ਇਹ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤਾ ਤੇ ਹੁਣ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਹਾਂ, ਪਰ ਅ, ਸਰਬਜੀਤ ਸਿੰਘ ਖਾਲਸਾ ਜੀ ਦੇ ਪਰਿਵਾਰ ਦੀ ਜਿਹੜੀ ਦੇਣ ਹੈ ਸਾਡੇ, ਮੰਨ ਲਓ ਸਾਡੀ ਕੌਮ ਨੂੰ, ਜੇ ਅਸੀਂ ਮੰਨ ਲਓ ਦੇਸ਼ 'ਚ ਸਿਰ ਚੱਕ ਕੇ ਖੜੇ ਹਾਂ ਤਾਂ ਅਸੀਂ ਉਹਨਾਂ ਕਰਕੇ ਖੜੇ ਹਾਂ, ਤੇ ਇਸ ਕਰਕੇ ਅਸੀਂ ਉਹਨਾਂ ਨੂੰ ਵੋਟ ਪਾਵਾਂਗੇ। ਉਹਨਾਂ ਦਾ ਚੋਣ ਨਿਸ਼ਾਨ ਕਰਨਾ ਤੇ ਅਸੀਂ ਉਹਨਾਂ ਨੂੰ ਸਪੋਰਟ ਕਰਦੇ ਹਾਂ।
ਜੀ, ਜੇਕਰ ਪੋਲੀਟੀਕਲ ਦਬਾਅ ਬਣ ਜਾਂਦਾ ਵੀ ਤੂੰ ਕਿੱਧਰ ਆ ਗਿਆ ਬਾਈ ਯਾਰ, ਐ ਨਾ ਕਰ, ਤੂੰ ਇੱਕ ਵਾਰੀ ਆਪਾਂ ਨੂੰ ਵੋਟ ਪਾ, ਫਿਰ ਅਗਾਂਹ ਨੂੰ ਵੇਖਾਂਗੇ?
ਨਹੀਂ ਨਹੀਂ, ਪੋਲੀਟੀਕਲ ਕੋਈ ਦਬਾਅ ਨਹੀਂ ਜੀ। ਸਾਡੀ ਭਾਈਚਾਰਕ ਸਾਂਝ ਹੈ, ਸਾਡੇ ਪਿੰਡ ਦੀ ਸਾਂਝ ਹੈ ਸਾਰੀ। ਜਿੱਥੇ ਸਾਡਾ ਸਾਰੇ ਪਿੰਡ ਦਾ ਇਕੱਠ ਚੱਲੂਗਾ, ਉੱਥੇ ਅਸੀਂ ਚੱਲਾਂਗੇ ਸਾਰੇ।
ਜੀ, ਛੋਟੂ, ਕਿਵੇਂ ਲੱਗਦਾ ਫਿਰ?
ਹਾਂਜੀ।
ਇਲੈਕਸ਼ਨ ਆ ਗਏ ਨੇ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਫਿਰ?
ਹਾਂਜੀ, ਜਿੱਤਣਗੇ ਜੀ ਸਰਬਜੀਤ ਸਿੰਘ ਖਾਲਸਾ, ਹਾਂਜੀ।
ਤੁਸੀਂ ਜਿਹੜੇ ਯੰਗ ਹੋ ਨੌਜਵਾਨ ਸਾਰੇ, ਜਾਣੀ ਕਿ ਸਰਬਜੀਤ ਸਿੰਘ ਖਾਲਸਾ ਦੀ ਸਪੋਰਟ ਕਰੋਗੇ?
ਹਾਂਜੀ ਹਾਂਜੀ, ਬਿਲਕੁਲ ਕਰਾਂਗੇ, ਡਟ ਕੇ ਕਰਾਂਗੇ ਜੀ।
ਜੀ, ਇੱਧਰ ਹੀ ਪੁੱਛ ਲਈਏ।
ਹਾਂਜੀ, ਬਿਲਕੁਲ ਸਪੋਰਟ ਕਰਨੀ ਚਾਹੀਦੀ ਹੈ ਸਾਰੇ ਆਪਣੇ ਨਵੇਂ ਯੂਥ ਨੂੰ, ਤੇ ਕਰ ਵੀ ਰਹੇ ਜੀ ਜੀ ਬਿਲਕੁਲ।
ਬਹੁਤ ਪਿੰਡਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ, ਬਹੁਤ ਜ਼ਿਆਦਾ ਮੰਨ ਲਓ ਘਰਾਂ ਦੀਆਂ ਬੁੜੀਆਂ ਤੱਕ ਸਾਨੂੰ ਕਹਿ ਰਹੀਆਂ ਵੀ ਅਸੀਂ ਵੋਟ ਉਹਨਾਂ ਨੂੰ ਪਾਵਾਂਗੇ ਜੀ। ਹਾਂਜੀ।
ਪਹਿਲੀ ਗੱਲ ਤਾਂ ਜਿਹੜਾ ਸਾਡਾ ਇਤਿਹਾਸ ਆ, ਇਤਿਹਾਸ ਤੋਂ ਹੀ ਸਾਨੂੰ ਦੂਰ ਕੀਤਾ ਜਾਂਦਾ। ਜੇਕਰ ਇਹ ਵੀ ਇੱਕ ਇਤਿਹਾਸ ਹੈ, ਇਤਿਹਾਸ ਬਾਰੇ ਸਾਡੇ ਅੱਧੇ ਬੰਦੇ ਮੁੰਡਿਆਂ ਨੂੰ ਤੇ ਨੌਜਵਾਨਾਂ ਨੂੰ, ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਹੋਣਾ ਵੀ ਬੇਅੰਤ ਸਿੰਘ ਕੌਣ ਸੀ, ਜਿਹੜਾ ਸਰਬਜੀਤ ਸਿੰਘ ਖਾਲਸਾ ਕੌਣ ਹੈ, ਇਹ ਪਤਾ ਹੀ ਨਹੀਂਗਾ।
ਕਿਉਂਕਿ ਸਾਡੀਆਂ ਪੜ੍ਹਾਈਆਂ ਹੀ ਇਸ ਤਰ੍ਹਾਂ ਦੀਆਂ ਕਰ ਦਿੱਤੀਆਂ ਗਈਆਂ, ਸਾਨੂੰ ਇਤਿਹਾਸ ਤੋਂ ਪਾਸੇ ਕਰ ਦਿੱਤਾ ਗਿਆ, ਤਾਂ ਕਰਕੇ ਸਾਨੂੰ ਆਪਣੇ ਇਤਿਹਾਸ ਬਾਰੇ ਪਤਾ ਨਹੀਂ ਲੱਗਦਾ। ਜਿਹੜੀ ਨਵੀਂ ਯੰਗ ਆਉਂਦੇ ਉਹਨਾਂ ਨੂੰ ਹੋਰ ਪਾਸੇ ਲੈ ਕੇ ਜਾ ਰਿਹਾ, ਆਪਾਂ ਨੂੰ ਦੱਸਿਆ ਨਹੀਂ ਜਾ ਰਿਹਾ ਵੀ ਇਤਿਹਾਸ 'ਚ ਐਂ ਹੋਇਆ, ਐਂ ਹੋਇਆ, ਵੀ ਜਿਹਦੇ ਕਰਕੇ ਆਪਣੀ ਕੌਮ ਅੱਗੇ ਆਵੇ, ਅੱਗੇ ਖੜੇ, ਉਹ ਆਪਾਂ ਨੂੰ ਦੱਸਿਆ ਨਹੀਂ ਜਾ ਰਿਹਾ। ਤੇ ਇਹੋ ਜਿਹੇ ਮੌਕੇ ਇਹੋ ਜਿਹੇ ਮੌਕੇ ਮਿਲਦੇ ਆ ਇਹੋ ਜਿਹੇ ਮੌਕੇ ਮਿਲਦੇ ਆ ਜਦੋਂ ਆਪਾਂ ਨੂੰ ਪਤਾ ਲੱਗਦਾ ਬਈ ਸਾਡੇ ਕੌਮ ਦੇ ਇਹੋ ਜਿਹੇ ਹੀਰੇ ਹੈਗੇ ਜਿਨ੍ਹਾਂ ਕਰਕੇ ਅਸੀਂ ਦੇਸ਼ 'ਚ ਖੜੇ ਆ। ਜੇ ਅਸੀਂ ਮੰਨ ਲਓ ਦਿੱਲੀ ਜਾ ਕੇ ਅਸੀਂ ਇੱਕ ਐਂ ਕਰਕੇ ਖੜੇ ਸੀਗੇ ਤਾਂ ਉਹ ਤਾਂ ਹੀ ਖੜੇ ਸੀ ਕਿਉਂਕਿ ਸਾਡੇ ਮੰਨ ਲਓ ਇਹਨਾਂ ਹੀਰਿਆਂ ਨੇ ਸਾਨੂੰ ਉਹ ਕੀਤਾ ਹੋਇਆ। ਹਾਂਜੀ।
ਇਹਨਾਂ ਨੇ ਸਾਡੀ ਜਾਣੀ ਕਿ ਇੱਕ ਪਹਿਚਾਣ ਬਣਾਈ ਹੋਈ।
ਪਹਿਚਾਣ ਬਣਾਈ ਹੋਈ ਹੈ ਸਾਰੀ ਮੰਨ ਲਓ ਦੇਸ਼ 'ਚ।
ਹਾਂਜੀ, ਇਧਰ ਬਾਈ ਵੀ ਕੁਝ ਕਹਿ ਰਿਹਾ ਸੀ।
ਬਸ ਆਹੀ ਕਹਿ ਰਹੇ ਸੀਗੇ ਵੀ ਜੇ ਅਸੀਂ
ਜਿੱਤ ਕੇ ਤੁਹਾਨੂੰ ਦੱਸਾਂਗੇ ਬਈ ਸਰਬਜੀਤ ਖਾਲਸਾ।
ਤੁਹਾਨੂੰ ਇਹੋ ਜਿਹੀ ਕੋਈ ਉਮੀਦ ਨਹੀਂ ਕਿ ਜਿਵੇਂ ਕਹਿ ਦਿੰਦੇ ਆ ਵੀ ਇਹ ਜਾ ਵੜਿਆ ਤਾਂ ਲੋਕ ਸਭਾ 'ਚ ਜਾਊਗਾ, ਇਹਨੇ ਤੁਹਾਡੀ ਆਵਾਜ਼ ਨਹੀਂ ਉਠਾਉਣੀ, ਇਹ ਨਵਾਂ ਬੰਦਾ ਕੰਮ ਨਹੀਂ ਕਰਨੇ, ਇਹੋ ਜਿਹੀ ਉਮੀਦ ਤਾਂ ਨਹੀਂ ਤੁਹਾਨੂੰ ਰੱਖੀ ਕੋਈ?
ਨਹੀਂ, ਇਹੋ ਜਿਹੀ ਉਮੀਦ ਹੈ ਨਹੀਂ, ਕਿਉਂਕਿ ਮੰਨ ਲਓ ਜਿਹੜੀ ਆਪਣੀ ਖਾਨਦਾਨੀ ਹੁੰਦੀ ਹੈ, ਜਿਹੜਾ ਪਰਿਵਾਰ ਹੁੰਦਾ ਉਹਦੇ ਤੇ ਜਾਂਦਾ ਹੁੰਦਾ, ਜਿਹੜਾ ਪਰਿਵਾਰ ਦਾ ਛੋਟਾ ਜੀ ਹੁੰਦਾ। ਤੇ ਜਿਹੜੇ ਇਹਨਾਂ ਦੇ ਮਾਪਿਓ ਨੇ ਜਿਹੜੇ ਕੰਮ ਕਰੇ ਹੋਇਆ, ਸਾਨੂੰ ਪਤਾ ਵੀ ਇਹ ਉੱਥੇ ਜਾ ਕੇ ਬੋਲਣਗੇ, ਸਾਡੇ ਹੱਕ ਰੱਖਣਗੇ ਸਾਡੇ।
ਫਲੈਂਗ ਮਾਰਚ ਕਰ ਰਹੇ ਨੇ ਸਰਬਜੀਤ ਸਿੰਘ ਖਾਲਸਾ ਦੇ ਹੱਕ ਵਿੱਚ, ਜਾਣੀ ਕਿ ਲੋਕ ਅਲੱਗ-ਅਲੱਗ ਪਿੰਡਾਂ ਤੋਂ ਆਏ ਨੇ, ਪੁੱਛਦੇ ਆ, ਜਾਣਕਾਰੀ ਵੀ ਲਵਾਂਗੇ। ਲੋਕਾਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ ਬੜਾ ਉਤਸ਼ਾਹ ਕਿ ਸਰਬਜੀਤ ਖਾਲਸਾ ਨੂੰ ਅਸੀਂ ਜਿਤਾਉਣਾ ਹੈ ਐਤਕੀ, ਜਾਣੀ ਕਿ ਉਹਨਾਂ ਨੂੰ ਐਮਪੀ ਦੀ ਜਿਹੜੀ ਟਿਕਟ ਚੋਣ ਲੜ ਰਹੇ ਨੇ, ਜਿਤਾ ਕੇ ਜਾਣੀ ਕਿ ਲਿਆਉਣਾ, ਸਿੱਖਾਂ ਦੀ ਆਵਾਜ਼ ਉਠਾਵੇ। ਇੱਧਰ ਮੁੰਡੇ ਪਹੁੰਚੇ ਨੇ। ਕਿਵੇਂ, ਕਿਹੜੇ ਪਿੰਡੋਂ ਆਏ ਹੋ?
ਚੰਦਭਾਨ ਜੀ।
ਅੱਛਾ ਜੀ, ਅੱਜ ਫਲੈਂਗ ਮਾਰਚ ਕਰ ਰਹੇ ਹੋ, ਕਿਹਦੇ ਹੱਕ ਵਿੱਚ ਕਰ ਰਹੇ ਹੋ?
ਸਰਬਜੀਤ ਸਿੰਘ ਖਾਲਸਾ ਜੀ, ਜਿਨ੍ਹਾਂ ਚੋਣ ਨਿਸ਼ਾਨ ਗੰਨਾ।
ਜੀ, ਮਨ ਦੇ ਵਿੱਚ ਕਿਵੇਂ ਆਇਆ ਵੀ ਆਪਾਂ ਸਰਬਜੀਤ ਸਿੰਘ ਖਾਲਸਾ ਨਾਲ ਜੁੜ ਗਏ? ਇੱਕ ਨਵਾਂ ਚਿਹਰਾ ਸੀ, ਨਵਾਂ ਮੁੰਡਾ ਸੀ।
ਨਵਾਂ ਬੰਦਾ ਸੀਗੇ, ਇਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ ਭਾਈ ਬੇਅੰਤ ਸਿੰਘ ਦੀ, ਜਿਨ੍ਹਾਂ ਨੇ ਸਿੱਖ ਕੌਮ ਦੀ ਲੱਥੀ ਹੋਈ ਪੱਗ ਹਰਮੰਦਰ ਸਾਹਿਬ ਦਾ ਢੇਰ ਢੇਰੀ ਕਰੀ, ਇੰਦਰਾ ਗਾਂਧੀ ਜੀ ਦਾ ਮਾਰ ਕੇ ਬਦਲਾ ਲਿਆ ਜੀ। ਜੀ। ਇਸ ਕਰਕੇ ਉਸ ਪਰਿਵਾਰ ਦੇ ਨਾਲ ਤਨੋਂ ਮਨੋਂ ਧਨੋਂ ਸਾਰਾ ਪਿੰਡ ਸਾਡਾ ਖੜਾ ਚੰਦਭਾਨ।
ਜੀ, ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਲੋਕ ਵੱਡੇ ਹੋ ਹੁੰਦੇ ਆ, ਸਰਕਾਰਾਂ ਨਹੀਂ ਵੱਡੀਆਂ ਹੁੰਦੀਆਂ, ਲੋਕ ਜਿੱਧਰ ਹੋ ਜਾਣ ਪਲਟਾ ਮਾਰ ਦਿੰਦੇ ਆ। ਪਹਿਲਾਂ ਸੰਗਰੂਰ 'ਚ ਜਾਣੀ ਕਿ ਚਰਚਾ ਚੱਲਦੀ ਸੀ, ਐਤਕੀ ਜਾਣੀ ਕਿ ਫਰੀਦਕੋਟ ਦੇ ਲੋਕ ਆ ਜਿਹੜੇ ਇਕਜੁੱਟ ਹੋ ਗਏ ਨੇ ਸਾਰੇ। ਇੱਥੇ ਅਕਾਲੀ ਕਾਂਗਰਸੀ ਸਾਰੇ ਵਿੱਚ ਨੇ। ਲੋਕਾਂ ਨੇ ਮਨ ਹੀ ਬਣਾ ਲਿਆ ਕਿ ਮੈਂ ਤੁਹਾਨੂੰ ਦਿਖਾਵਾਂ, ਇੱਧਰ ਕੁਛ ਵੀਰ ਅਕਾਲੀ ਵੀ ਖੜੇ ਨੇ, ਕਾਂਗਰਸੀ ਵੀ ਖੜੇ ਨੇ। ਇਹਨਾਂ ਨੇ ਮਨ ਬਣਾ ਲਿਆ ਕਿ ਜਿਹੜੀ ਵੋਟ ਪਾਉਣੀ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਪਾਉਣੀ ਹੈ। ਤੁਸੀਂ ਤਾਂ ਕੱਟੜ ਅਕਾਲੀ ਹੋ।
ਹਾਂਜੀ ਹਾਂਜੀ ਅਸੀਂ ਅਕਾਲੀ ਦਲ ਛੱਡ ਕੇ ਸਰਬਜੀਤ ਖਾਲਸਾ ਨਾਲ ਆ, ਜਿਹਦੀ ਦੇਸ਼ ਲਈ ਕੁਰਬਾਨੀ ਕੀਤੀ, ਅਸੀਂ ਉਹਦੇ ਨਾਲ ਖੜੇ ਆਂ। ਅਸੀਂ ਡਟ ਕੇ ਪੂਰੀ ਸਪੋਰਟ ਕਰਾਂਗੇ ਮਨ ਤਨ ਧਨ ਨਾਲ ਹਾਂਜੀ, ਜਿਨ ਅਸੀਂ ਇਹਨਾਂ ਦੇ ਨਾਲ ਆ, ਕਿਸੇ ਪਾਰਟੀ ਨਾਲ ਨਹੀਂ, ਹੋਰ ਨਾਲ ਅਸੀਂ ਸਰਬਜੀਤ ਖਾਲਸਾ ਦੀ ਪੂਰੀ ਜਿੰਨੀ ਮਨ ਤਨ ਤਨ ਨਾਲ ਸੇਵਾ ਕੀਤੀ ਅਸੀਂ ਕਰਾਂਗੇ।
ਜੀ। ਜੀ।
ਕਿਸੇ ਅਕਾਲੀ ਦਲ ਨਾਲ ਨਹੀਂ ਸੀ, ਕਿਸੇ ਕਾਂਗਰਸ ਨਾਲ ਨਹੀਂ, ਕਿਸੇ ਆਮ ਪਾਰਟੀ ਨਾਲ ਨਹੀਂ। ਅਸੀਂ ਸਰਬਜੀਤ ਨਾਲ ਜੁੜ ਗਏ ਆਂ ਤੇ ਨਾਲ ਜੁੜ ਕੇ ਰਵਾਂਗੇ
ਜੀ। ਇੱਧਰ ਦਿਖਾ ਦਈਏ ਮੁੰਡਿਆਂ ਨੇ, ਜਾਣੀ ਕਿ ਆਹ ਮੁੰਡਾ ਪਹਿਲਾਂ ਵੇਖ ਦਿਖਾਵਾਂ ਤੁਹਾਨੂੰ, ਮੋਨਾ ਹੁੰਦਾ ਸੀ, ਜਿੱਦਾਂ ਦਾ ਜਾਣੀ ਕਿ ਇਲੈਕਸ਼ਨ ਚੱਲੇ ਨੇ ਤੇ ਇਹਨੇ ਵੀ ਜਾਣੀ ਕਿ ਇੱਕ ਦਸਤਾਰ ਸਜਾ ਲਈ ਆ। ਵੀ ਮੈਂ ਵੇਖਦਾ ਹੁੰਦਾ ਮੁੰਡਾ ਮੋਨਾ ਸੀ, ਇਹਨਾਂ ਨੇ ਦਸਤਾਰ ਸਜਾ ਲਈ ਆ। ਜਾਣੀ ਕਿ ਬੜੇ ਮੁੰਡਿਆਂ ਨੇ ਜਾਣੀ ਕਿ ਦਸਤਾਰਾਂ ਵੀ ਸਜਾਈਆਂ, ਉਤਸ਼ਾਹ ਵੀ ਆ ਰਿਹਾ।
ਐਤਕੀ ਅਸੀਂ ਨਚਾਰਾਂ ਨੂੰ ਵੋਟ ਨਹੀਂ, ਕਿਰਦਾਰਾਂ ਨੂੰ ਵੋਟ ਪਾਵਾਂਗੇ।
ਇਹ ਵੀ ਕੱਟੜ ਅਕਾਲੀ ਨੇ, ਦਿਖਾ ਦਈਏ ਤੁਹਾਨੂੰ, ਜਾਣੀ ਕਿ ਮਨ ਦੇ ਵਿੱਚ ਇੱਕ ਧਾਰ ਹੀ ਲਿਆ।
ਧਾਰ ਹੀ ਲਿਆ ਜੀ, ਹਾਂ, ਸਭ ਖਰਚ ਪੰਥ ਨੂੰ ਵੋਟ ਪਾਉਣੀ ਅਸੀਂ।
ਪੰਥ ਦਾ ਹੁਣ ਅਕਾਲੀ ਵੀ ਕਹਿੰਦੇ ਸੀ ਪੰਥ ਨਹੀਂ, ਪੰਥ ਦਾ ਅਕਾਲੀ ਵੀ ਕਹਿੰਦੇ।
ਪੰਥ ਨਹੀਂ ਨਾ ਗਿਣਦੇ ਅਸੀਂ।
ਅੱਛਾ, ਪੰਥ ਦੋਗਲਾ ਹੋ ਗਿਆ, ਕਿਵੇਂ ਹੋ ਗਿਆ ਦੋਗਲਾ?
ਦੋਗਲਾ ਹੋ ਗਿਆ ਉਹ। ਦੋਗਲਾ ਹੀ ਹੈ, ਜਦੋਂ ਚਾਰ ਚੁਫੇਰੇ ਘੁੱਕੇ ਫਿਰਦੇ ਆ।
ਅੱਛਾ।
ਹਾਂ, ਇਸ ਦਾ ਇੱਕ ਥਾਂ ਭੱਜੇ ਰਹਿਣਾ ਹਾਂ।
ਜੀ। ਇਹ ਜਿਵੇਂ ਤੁਸੀਂ ਹੁਣ ਅੱਜ ਕਿਹੜੇ ਕਿਹੜੇ ਪਿੰਡਾਂ ਵਿੱਚ ਜਾਓਗੇ, ਫਲੈਂਗ ਮਾਰਚ ਕਰ ਰਹੇ ਮੋਟਰਸਾਈਕਲ?
ਅੱਜ ਅਸੀਂ ਆਪ ਦਾ ਪਿੰਡ ਸੇਵੇ ਵਾਲਾ, ਜੈਤੋ, ਜੈਤੋ ਸ਼ਹਿਰ।
ਜੈਤੋ ਸ਼ਹਿਰ।
ਹਾਂ।
ਕਿੰਨਾ ਕਿੰਨਾ ਕਾਫਲਾ ਤੁਹਾਡਾ ਮੋਟਰਸਾਈਕਲਾਂ ਦਾ?
ਬਹੁਤ ਲੰਮਾ ਕਾਫਲਾ ਜੀ, ਬਹੁਤ ਲੰਮਾ। ਆਪਣੇ ਦਿਲੋਂ ਉਤਸ਼ਾਹ ਨਾਲ ਤੁਰੇ ਹਾਂ ਅਸੀਂ।
ਅੱਛਾ।
ਹਾਂਜੀ, ਪੂਰੇ ਪੂਰੇ ਉਤਸ਼ਾਹ। ਅਸੀਂ ਵੱਧ ਤੋਂ ਵੱਧ ਜ਼ਿਆਦਾ ਤਨੋਂ ਮਨੋਂ ਜ਼ੋਰ ਲਾਉਣਾ ਖਾਲਸੇ ਨੂੰ ਜਿਤਾਉਣ ਵਾਸਤੇ ਹਾਂਜੀ।
ਜੀ। ਜਿਹੜੀਆਂ ਹੋਰਾਂ ਪਾਰਟੀਆਂ ਆਉਂਦੀਆਂ ਸੀ, ਘਰਾਂ ਦੇ ਵਿੱਚ ਕਹਿਣ ਆਉਂਦੀਆਂ ਸੀ ਕਿ ਸਾਨੂੰ ਵੋਟ ਪਾਓ, ਤੁਹਾਡੇ ਮਨਾਂ ਦੇ ਵਿੱਚ ਆ ਗਿਆ ਆਈ ਵੀ ਅਸੀਂ ਆਪਣੇ ਆਪ ਹੀ ਜਾਣਾ?
ਹਾਂਜੀ ਹਾਂਜੀ ਹਾਂਜੀ।
ਐਤਕੀ ਜਿਤਾ ਕੇ ਦਿਖਾਵਾਂਗੇ ਜੀ, ਐਤਕੀ ਜਮਾਂ ਮੰਜੀ ਠੋਕ ਕੇ ਦਿਖਾਵਾਂਗੇ ਭਗਵੰਤ ਮਾਨ। ਆਉਣ ਵਾਲੀ ਦੋ ਹਜ਼ਾਰ ਸਤਾਈ ਚ ਸਾਡਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਹੋਊਗਾ ਜੀ।
ਬੋਲੇ ਸੋ ਨਿਹਾਲ।
ਐਰਕੀ ਜਮਾ ਜੀ ਸਾਰੀਆਂ ਬਾਲਟੀਆਂ ਥੱਲੇ ਲਾ ਕੇ ਘੱਟੋ ਘੱਟ ਦੋ ਤਿੰਨ ਲੱਖ ਵੋਟ ਤੇ ਜਿਤਾ ਕੇ ਦਿਖਾਵਾਂਗੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ। ਜੋ ਖਡੂਰ ਸਾਹਿਬ ਵਾਲੀ ਹਵਾ ਵਗੀ ਸੀ, ਉਹੀ ਫਰੀਦਕੋਟ ਵਾਲਿਆਂ ਦੀ ਹਵਾ ਵਗ ਪਈ ਆ। ਪੂਰੀ ਵੱਡੀ ਲੀਡਰ ਜਿਤਾ ਕੇ ਦਿਖਾਵਾਂਗੇ ਬਾਈ ਐਰਕੀ ਜਮਾ ਨਾ ਜਮਾ ਇਹਨਾਂ ਜਮਾ ਡੱਕਾ ਨਹੀਂ ਕੀਤਾ, ਚਿੱਟਾ ਸ਼ਰੇਆਮ ਸਾਰੇ ਨਸ਼ੇ ਵਿਕ ਰਹੇ ਆ। ਸਾਨੂੰ ਬਸ ਮਾਣ ਆ ਵੀ ਕਰਾ ਸਰਬਜੀਤ ਸਿੰਘ ਖਾਲਸਾ ਤੇ ਭਾਈ ਅਮਰਪਾਲ ਸਿੰਘ ਕਰ ਸਕਦਾ। ਇਹਨਾਂ ਨੇ ਜੋ ਇੰਦਰਾ ਪਾਪਾ ਨੂੰ ਸੋਧ ਕੇ ਸੋਧਾ ਲਾਇਆ ਸੀ, ਅਸੀਂ ਤਾਂ ਉਹਦੇ ਮਗਰ ਜਾਵਾਂਗੇ, ਅਸੀਂ ਨਚਾਰਾ ਮਗਰ ਨਹੀਂ ਜਾਂਦੇ ਵੀ ਨਚਾਰਾ ਮਗਰ ਬਹੁਤ ਭੱਜ ਲਏ।
ਜੀ, ਲੋਕਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਕਿ ਜਿਹੜੀ ਵੋਟ ਹੈ ਉਹ ਸਰਬਜੀਤ ਸਿੰਘ ਖਾਲਸਾ ਨੂੰ ਹੀ ਪਾਉਣੀ ਹੈ, ਕਿਸੇ ਨੂੰ ਜਾਣੀ ਕਿ ਘਰੋਂ ਬੁਲਾ ਕੇ ਨਹੀਂ ਲਿਆਂਦਾ। ਸਾਰੇ ਲੋਕ ਆਪੋ ਆਪਣੇ ਘਰਾਂ ਦੇ ਵਿੱਚੋਂ ਆਪ ਹੀ ਮਨੋਂ ਤਨੋਂ ਜਾਣੀ ਕਿ ਆਏ ਨੇ, ਮੋਟਰਸਾਈਕਲਾਂ ਦੇ ਝੰਡੇ ਲਾਏ ਨੇ। ਮੈਂ ਦਿਖਾ ਦਾਂ, ਸਾਰੀ ਨੌਜਵਾਨ ਜਨਰੇਸ਼ਨ ਹੈ ਜਾਣੀ ਕਿ ਇਹਨਾਂ ਦੇ ਮਨਾਂ ਦੇ ਵਿੱਚ ਹੀ ਆ ਗਿਆ ਕਿ ਅਸੀਂ ਸੰਗਰੂਰ ਵਾਲਿਆਂ ਵਾਂਗੂ ਇੱਕ ਇਤਿਹਾਸ ਰਚਨਾ, ਤੇ ਉਹਨਾਂ ਫਰੀਦਕੋਟ ਵਾਲੇ ਚੰਗੀ ਲੀਡ ਦੇ ਨਾਲ ਕਹਿੰਦੇ ਅਸੀਂ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਵਾਂਗੇ। ਪਿੰਡਾਂ ਦੇ ਵਿੱਚ ਜਾਣੀ ਕਿ ਕਾਫਲਾ ਜਾਊਗਾ, ਸੇਵੇ ਵਾਲਾ ਚੰਦ ਭਾਨ ਜੈਤੋ ਦੇ ਵਿੱਚ ਦੀ ਜਾਣੀ ਕਿ ਇਹ ਕਾਫਲਾ ਪਿੰਡ ਚੰਦ ਭਾਨ ਦੇ ਵੀਰ ਨੇ ਜਿਹੜੇ ਕਾਫਲਾ ਜਾਣੀ ਕਿ ਜਾ ਰਿਹਾ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ, ਜਾਣੀ ਕਿ ਸਰਬਜੀਤ ਸਿੰਘ ਖਾਲਸਾ ਨੂੰ ਚੰਗੀ ਲੀਡ ਦੇ ਨਾਲ ਇਹ ਲੋਕ ਕਹਿੰਦੇ ਅਸੀਂ ਜਿਤਾਵਾਂਗੇ।